ਜਸਟਿਨ ਟਰੂਡੋ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਤੇ ਲਿਬਰਲ ਪਾਰਟੀ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਪਰ ਅਚਾਨਕ ਅਜਿਹਾ ਕੀ ਹੋਇਆ ਕਿ ਟਰੂਡੋ ਨੂੰ ਅਸਤੀਫਾ ਦੇਣਾ ਪਿਆ? ਇਸ ਪਿੱਛੇ 5 ਕਾਰਨ ਨੇ ਜਿਸ ਕਰਕੇ ਟਰੂਡੋ ਨੇ ਅਸਤੀਫਾ ਦਿੱਤਾ। ਦੱਸ ਦਈਏ ਕਿ ਸਭ ਤੋਂ ਪਹਿਲਾ ਕਾਰਨ ਹੈ ਅਰਥ ਵਿਵਸਥਾ। ਕੈਨੇਡਾ ਦੀ ਅਰਥ ਵਿਵਸਥਾ ਪਿਛਲੇ 4 ਸਾਲਾਂ ਤੋਂ ਹੌਲੀ-ਹੌਲੀ ਵੱਧ ਰਹੀ ਹੈ। ਕੈਨੇਡਾ ਦੀ ਗਰੋਥ ਰੇਟ ਸਿਰਫ 2.1% ਹੈ, ਜੋ ਕਿ ਬਹੁਤ ਘੱਟ ਹੈ। ਫੂਡ ਇਨਫਲੇਸ਼ਨ ਵੀ 8% ਤੱਕ ਵੱਧ ਗਿਆ। ਰੋਜ਼ਾਨਾ ਖਾਣ ਪੀਣ ਦੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਨੇ, ਜਿਸ ਦਾ ਸਿੱਧਾ ਅਸਰ ਆਮ ਲੋਕਾਂ ਦੇ ਜੀਵਨ ਤੇ ਪੈ ਰਿਹਾ ਹੈ। ਦੂਜੇ ਪਾਸੇ ਟਰੂਡੋ ਸਰਕਾਰ ਕ੍ਰਾਈਮ ਨੂੰ ਵੀ ਰੋਕਣ 'ਚ ਅਸਮਰਥ ਰਹੀ। ਕੈਨੇਡਾ ਸਰਕਾਰ ਮੁਤਾਬਕ ਜੰਗ ਪਿੱਛੋਂ 3 ਲੱਖ ਯੂਕਰੇਨੀ ਇੱਥੇ ਰਹਿ ਰਹੇ ਨੇ। ਲੋਕਾਂ ਦੇ ਆਉਣ ਨਾਲ ਰਹਿਣ ਦੀ ਜਗ੍ਹਾ ਘਟ ਰਹੀ ਹੈ। ਇਸ ਲਈ ਕੈਨੇਡਾ ਨੂੰ ਹਾਊਸਿੰਗ ਕ੍ਰਾਈਸਿਸ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਘਰਾਂ ਦੀ ਕੀਮਤ ਲਗਭਗ 30 ਤੋਂ 40% ਵੱਧ ਗਈ ਹੈ। ਦੂਜਾ ਕਾਰਨ ਟਰੂਡੋ ਦੇ ਅਸਤੀਫੇ ਦਾ ਹੈ ਲਿਬਰਲ ਪਾਰਟੀ ਦੀ ਅੰਤਰਿਕ ਕਲਹ। ਮਾਰਚ 2023 ਤੋਂ ਟਰੂਡੋ ਦੀ ਲਿਬਰਲ ਪਾਰਟੀ ਨੂੰ ਜਗਮੀਤ ਸਿੰਘ ਦੀ ਐਨਡੀਪੀ ਪਾਰਟੀ ਦਾ ਸਮਰਥਨ ਮਿਲਿਆ ਹੋਇਆ ਸੀ, ਜਿਸ ਨੂੰ ਜਗਮੀਤ ਸਿੰਘ ਨੇ ਸਤੰਬਰ 2024 ਚ ਵਾਪਸ ਲੈ ਲਿਆ। ਉਸ ਵੇਲੇ ਤੋਂ ਹੀ ਟਰੂਡੋ ਸਰਕਾਰ ਦੇ ਡਿੱਗਣ ਦਾ ਖਤਰਾ ਬਣਿਆ ਹੋਇਆ ਸੀ। ਅਵਿਸ਼ਵਾਸ ਪ੍ਰਸਤਾਵ ਦੀ ਵੀ ਕੋਸ਼ਿਸ਼ ਕੀਤੀ ਗਈ, ਜੋ ਕਿ ਅਸਫਲ ਰਹੀ, ਪਰ ਟਰੂਡੋ ਦੀ ਲੋਕਪ੍ਰਿਯਤਾ ਘਟਦੀ ਗਈ ਤੇ ਉਸਦੇ ਹੀ ਪਾਰਟੀ ਦੇ ਨੇਤਾ ਉਸ ਖਿਲਾਫ ਹੋ ਗਏ। ਉਹਨਾਂ ਨੇ ਪਿਛਲੇ ਸਾਲ ਇੱਕ ਪੱਤਰ ਰਾਹੀਂ ਟਰੂਡੋ ਨੂੰ ਹਟਾਉਣ ਦੀ ਮੰਗ ਕੀਤੀ ਸੀ। ਉਧਰ ਕੈਨੇਡਾ ਦੇ ਡਿਪਟੀ ਪ੍ਰਧਾਨ ਮੰਤਰੀ ਤੇ ਫਾਈਨੈਂਸ ਮਿਨਿਸਟਰ ਨੇ ਟਰੂਡੋ ਨਾਲ ਮਤਭੇਦ ਦੇ ਚੱਲਦਿਆਂ ਅਸਤੀਫਾ ਦੇ ਦਿੱਤਾ। ਇਸ ਕਾਰਨ ਟਰੂਡੋ ਤੇ ਵੀ ਰਿਜ਼ਾਈਨ ਦਾ ਪ੍ਰੈਸ਼ਰ ਬਣ ਗਿਆ। ਤੀਜਾ ਕਾਰਨ ਹੈ ਵਿਦੇਸ਼ ਨੀਤੀ। ਪਿਛਲੇ 2 ਸਾਲਾਂ ਤੋਂ ਵਿਦੇਸ਼ ਨੀਤੀ ਕਮਜ਼ੋਰ ਹੁੰਦੀ ਜਾ ਰਹੀ ਹੈ। ਦੱਸ ਦਈਏ ਕਿ ਟਰੂਡੋ ਨੇ ਖਾਲਿਸਤਾਨ ਸਮਰਥਕ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਇਲਜ਼ਾਮ ਭਾਰਤ ਦੇ ਏਜੰਟਾਂ ਤੇ ਲਗਾਇਆ ਸੀ, ਜਿਸ ਦਾ ਭਾਰਤ ਨੇ ਵਿਰੋਧ ਕੀਤਾ ਤੇ ਕੈਨੇਡਾ ਦੇ ਦੋਸ਼ਾਂ ਨੂੰ ਝੂਠ ਕਰਾਰ ਦਿੱਤਾ। ਇੰਨਾ ਹੀ ਨਹੀਂ, ਭਾਰਤ ਨੇ ਆਪਣਾ ਹਾਈ ਕਮਿਸ਼ਨਰ ਵੀ ਕੈਨੇਡਾ ਤੋਂ ਵਾਪਸ ਬੁਲਾ ਲਿਆ ਤੇ ਕੈਨੇਡਾ ਦੇ ਡਿਪਲੋਮੈਟਸ ਨੂੰ ਵਾਪਸ ਆਪਣੇ ਦੇਸ਼ ਜਾਣ ਲਈ ਕਹਿ ਦਿੱਤਾ। ਉਸ ਵੇਲੇ ਦਾ ਹੀ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਦੇ ਵਿੱਚ ਤਣਾਅ ਬਣਿਆ ਹੋਇਆ। ਉਧਰ ਟਰੰਪ ਦੀ ਵਾਪਸੀ ਨੇ ਵੀ ਟਰੂਡੋ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ। ਟਰੰਪ ਨੇ ਸਤੰਬਰ 'ਚ 25% ਟੈਰਿਫ ਲਾਉਣ ਦੀ ਧਮਕੀ ਦਿੱਤੀ। ਇਸ ਪਿੱਛੋਂ ਟਰੂਡੋ ਨੇ ਟਰੰਪ ਨਾਲ ਮੁਲਾਕਾਤ ਕੀਤੀ, ਪਰ ਉਹ ਪੈਂਤੜਾ ਕੰਮ ਨਹੀਂ ਆਇਆ। ਟਰੂਡੋ ਦੇ ਵਾਪਸ ਜਾਂਦੇ ਹੀ ਟਰੰਪ ਨੇ ਟਰੂਡੋ ਨੂੰ ਗਵਰਨਰ ਤੇ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਰਾਜ ਬਣਾਉਣ ਦੀ ਗੱਲ ਕਹਿ ਦਿੱਤੀ, ਪਰ ਟਰੂਡੋ ਨੇ ਚੁੱਪੀ ਬਣਾਈ ਰੱਖੀ, ਜਿਸ ਕਾਰਨ ਕੈਨੇਡਾ ਦੇ ਲੋਕ ਬੇਹੱਦ ਨਾਰਾਜ਼ ਹੋਏ। ਚੌਥਾ, ਟਰੂਡੋ ਦੀ ਘਟਦੀ ਲੋਕਪ੍ਰਿਯਤਾ। ਟਰੂਡੋ ਦੀ ਅਪਰੂਵਲ ਰੇਟ ਲਗਾਤਾਰ ਘਟ ਰਹੀ ਹੈ। 2024 ਦੇ ਅੰਤ 'ਚ ਇਹ ਸਿਰਫ 33% ਰਹਿ ਗਈ ਸੀ। ਉਸ ਦੀਆਂ ਨੀਤੀਆਂ ਦੀ ਲੋਕ ਖੁੱਲ੍ਹ ਕੇ ਆਲੋਚਨਾ ਕਰ ਰਹੇ ਸਨ। ਪੋਲ ਸਰਵੇ 'ਚ ਵੀ ਟਰੂਡੋ ਪਿੱਛੇ ਚੱਲ ਰਹੇ ਨੇ। 2023 'ਚ ਤਾਂ ਸਿਰਫ 22% ਲੋਕ ਹੀ ਟਰੂਡੋ ਦੀਆਂ ਨੀਤੀਆਂ ਨਾਲ ਸਹਿਮਤ ਸਨ। ਅਖੀਰਲਾ ਤੇ ਪੰਜਵਾਂ ਕਾਰਨ ਹੈ ਕਰਪਸ਼ਨ ਦਾ ਆਰੋਪ। 2017 'ਚ ਟਰੂਡੋ ਤੇ ਇਲਜ਼ਾਮ ਲੱਗੇ ਸਨ ਕਿ ਉਸਨੇ ਆਗਾ ਖਾਨ ਤੋਂ ਪੈਸੇ ਲਏ ਨੇ। ਟਰੂਡੋ ਤੇ ਉਸਦੇ ਪਰਿਵਾਰ ਦੀਆਂ ਛੁੱਟੀਆਂ ਆਗਾ ਖਾਨ ਨੇ ਸਪਾਂਸਰ ਕੀਤੀਆਂ ਸਨ ਤੇ ਉਸ ਕੋਲੋਂ ਮਹਿੰਗੇ ਤੋਹਫੇ ਵੀ ਲਏ। ਜਾਂਚ 'ਚ ਇਹ ਵੀ ਸਾਹਮਣੇ ਆਇਆ ਸੀ ਕਿ ਆਗਾ ਖਾਨ ਦੀ ਫਾਊਂਡੇਸ਼ਨ ਨੂੰ ਸਰਕਾਰ ਫੰਡਸ ਵੀ ਦਿੰਦੀ ਹੈ। 2019 'ਚ ਟਰੂਡੋ ਦੇ ਦੋ ਮੰਤਰੀ ਵੀ ਕਰਪਸ਼ਨ ਦੇ ਕੇਸ 'ਚ ਫਸੇ ਸੀ। ਇਹ ਸੀ ਟਰੂਡੋ ਦੇ ਅਸਤੀਫਾ ਦੇਣ ਦੇ 5 ਵੱਡੇ ਕਾਰਨ, ਜਿਸ ਕਰਕੇ ਕਿਹਾ ਜਾ ਰਿਹਾ ਕਿ ਟਰੂਡੋ ਤੇ ਲਗਾਤਾਰ ਪ੍ਰੈਸ਼ਰ ਬਣਿਆ ਹੋਇਆ ਸੀ ਅਸਤੀਫਾ ਦੇਣ ਦਾ, ਤੇ ਇਸ ਦੇ ਚੱਲਦਿਆਂ ਹੀ ਟਰੂਡੋ ਨੇ ਪਿਛਲੇ ਦਿਨੀ ਆਪਣੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਲਿਬਰਲ ਪਾਰਟੀ ਦੇ ਨੇਤਾ ਦੇ ਅਹੁਦੇ ਵਜੋਂ ਅਸਤੀਫਾ ਦੇ ਦਿੱਤਾ।